ਇਹ ਸ਼ਾਮ ਤੱਕ ਚੱਲੂਗਾ ਜੀ, ਜਿੰਨੀ ਸੰਗਤ ਆਏ। ਹਾਂ, ਹੋਰ ਕੱਟੀ ਜਾਊ, ਹੋਰ ਬਣੀ ਜਾਊਗੀ। ਹਾਂਜੀ, ਕੁਛ ਲੰਗਰ ਬਾਹਰੋਂ ਆ ਜਾਂਦਾ ਤਿਆਰ ਹੋ ਕੇ ਵੀ, ਕੁਛ ਇੱਥੇ ਕੀਤਾ। ਹਾਂ, ਜਿਹੜੀ ਤਾਜ਼ੀ ਸਬਜ਼ੀ ਆ ਗਈ ਉਹ ਹੀ ਬਣਾ ਦੇਣੀ ਜਿਹੜੀ ਸੰਗਤ ਦੇ ਜਾਂਦੀ ਹੈ। ਕਦੇ ਦਾਲ ਬਣ ਗਈ, ਕਦੇ ਸਬਜ਼ੀ ਬਣ ਗਈ।
ਜਥੇਬੰਦੀਆਂ ਦੇ ਜਿਹੜੇ ਕਿਸਾਨ ਨੇ ਉਹ ਦੇ ਕੇ ਜਾਂਦੇ, ਨੇੜਲੇ ਪਿੰਡਾਂ ਦੀ ਸੰਗਤ ਤੁਹਾਨੂੰ ਕਰ।
ਪਿੰਡਾਂ ਵਾਲੀ ਸੰਗਤ ਦੇ ਜਾਂਦੀ ਜੀ, ਪੂਰਾ ਪੂਰਾ ਸਹਿਯੋਗ ਦਿੰਦੇ ਜੀ ਸਾਰੇ ਪਾਸੇ ਦਾ। ਲੱਸੀ, ਦੁੱਧ, ਦਹੀਂ ਸਾਰਾ ਕੁਝ ਪਹੁੰਚਾਉਂਦੇ ਜੀ।
ਅੱਛਾ, ਨੇੜਲੇ ਜਿਹੜੇ ਪਿੰਡ ਨੇ ਹਰਿਆਣੇ ਦੇ ਹੋਣ ਚਾਹੇ ਪੰਜਾਬ ਦੇ।
ਹਾਂਜੀ ਹਾਂਜੀ, ਜਿਹੜੇ ਨੇੜੇ ਆ ਉਹੀ।
ਸਬਜ਼ੀਆਂ ਕੱਟੀਆਂ ਨੇ, ਸਰਕਾਰਾਂ ਨੇ ਵਿਪਤਾ ਪਾਈਆਂ ਹੋਈਆਂ ਜੀ ਇਹ, ਤਾਂ ਕਿ ਮਜਬੂਰੀਆਂ ਦੇ ਵਿੱਚ ਬੈਠੇ ਆ ਇੱਥੇ, ਤਾਂ ਅੰਦੋਲਨ ਜਿੱਤ ਕੇ ਜਾਵਾਂਗੇ ਹਰ ਹਾਲਤ ਦੇ ਵਿੱਚ।
ਅਸੀਂ ਜੀ ਤੇਰਾਂ ਤਰੀਕ ਤੇ ਪਹੁੰਚੇ ਹੋਏ ਆ ਬਈ, ਨੌਂ ਮਹੀਨੇ ਹੋ ਗਏ ਤਕਰੀਬਨ। ਪਿੰਡ ਜਾ ਕੇ ਕਿਹੜਾ ਮੂੰਹ ਦਿਖਾਵਾਂਗੇ ਵੀ ਆਹ ਗੱਲ ਬਣ ਗਈ। ਹੁਣ ਤਾਂ ਸਾਰੇ ਭਰਾਵਾਂ ਨੂੰ ਇਹੀ ਸੱਦਾ ਦੇਣਾ ਚਾਹੁੰਦੇ ਆ, ਭਰਾਵੋ ਆ ਜਾਓ, ਆਖਰੀ ਮੌਕਾ ਵੀ ਅੱਜ ਤਾਂ ਆਗੂ ਵਿਚਾਰਾ ਆਪ ਬੈਠਾ, ਉਹਦੇ ਵੇਖੋ ਵੀ ਮਹੀਨੇ ਵਾਂਗੂ ਹੋਣ ਵਾਲਾ, ਬਾਈ ਤੇਈ ਦਿਨ ਹੋ ਗਏ ਬੈਠੇ ਨੂੰ ਬਿਨਾਂ ਰੋਟੀ ਤੋਂ, ਤੇ ਆਪਾਂ ਜੇ ਇੱਕ ਦਿਨ ਵੀ ਛੱਡ ਦਈਏ ਤੇ ਹੱਥ ਉੱਠਣ ਦਾ ਗੱਲ ਨਹੀਂ ਰਹਿੰਦੇ। ਤੇ ਅੱਜ ਵੇਖੋ ਵੀ ਵਿਚਾਰੇ ਉਹਦੀ ਗੱਲਾਂ ਸੋਚੋ ਵੀ ਕੀ ਵੱਡਾ ਉਹਦੇ ਦਿਲ ਤੇ ਕਹਿਰ ਆ। ਔਖੇ ਬਹੁਤ ਆ, ਕਿੱਥੇ ਘਰੇ ਸਭ ਕੁਝ ਪਿਆ ਨੂੰ ਮਿਲਦਾ, ਇੱਥੇ ਸਾਰਾ ਕੁਝ ਲੀੜੇ ਧੋਣੇ ਆ, ਆਪ ਧੋਣੇ ਆ। ਜੇ ਆਪਣੀ ਜ਼ਮੀਰ ਜਾਗਦੀ ਆ, ਆਪਾਂ ਪੈਲੀਆਂ ਬਚਾਉਣੀਆਂ ਤਾਂ ਇੱਥੇ ਆਪਾਂ ਨੂੰ ਆਉਣਾ ਪਊਗਾ।
ਖਨੌਰੀ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਲਗਾਤਾਰ ਜਾਰੀ ਆ। ਤਾਂ ਅਜਿਹੇ ਦੇ ਵਿੱਚ ਜਦੋਂ ਕਿ ਕੜਾਕੇ ਦੀ ਠੰਡ ਪੈ ਰਹੀ ਆ, ਤਾਂ ਅਜਿਹੇ ਦੇ ਵਿੱਚ ਕਿਸਾਨ ਕਿਸ ਤਰ੍ਹਾਂ ਰਹਿੰਦੇ ਨੇ, ਆਪਣੇ ਲੰਗਰ ਦਾ ਪ੍ਰਬੰਧ ਕਿਸ ਤਰ੍ਹਾਂ ਕਰਦੇ ਨੇ, ਸਵੇਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਕੁਝ ਨੌਜਵਾਨ ਕਿਸਾਨ ਨੇ ਤਾਂ ਸਬਜ਼ੀਆਂ ਦਾ ਜਿਹੜਾ ਲੰਗਰ ਤਿਆਰ ਕੀਤਾ ਜਾਣਾ, ਤਾਂ ਉਸ ਦੇ ਲਈ ਸਵੇਰੇ ਹੀ ਜਿਹੜੀਆਂ ਸਬਜ਼ੀਆਂ ਕੱਟੀਆਂ ਜਾ ਰਹੀਆਂ ਨੇ, ਗਾਜਰਾਂ ਕੱਟੀਆਂ ਜਾ ਰਹੀਆਂ ਨੇ, ਉਹ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਦਿੰਦੇ ਆ। ਤਾਂ ਜਦੋਂ ਵੀ ਕਿਸਾਨ ਕੋਈ ਵੀ ਮੋਰਚਾ ਲਾਉਂਦੇ ਨੇ ਤਾਂ ਆਪਣਾ ਪੂਰਾ ਪ੍ਰਬੰਧ ਕਰਕੇ ਚੱਲਦੇ ਨੇ। ਤਾਂ ਸਬਜ਼ੀਆਂ ਵੀ ਸਵੇਰ ਦੇ ਸਮੇਂ ਲਿਆਂਦੀਆਂ ਜਾਂਦੀਆਂ ਨੇ, ਹੋਰ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਪਹਿਲਾਂ ਹੀ ਕਈ ਕਈ ਮਹੀਨਿਆਂ ਦਾ ਲੈ ਕੇ ਕਿਸਾਨ ਚੱਲਦੇ ਨੇ। ਕਿਸਾਨਾਂ ਨੂੰ ਪਤਾ ਹੁੰਦਾ ਕਿ ਜੇਕਰ ਅੰਦੋਲਨ ਲੰਬਾ ਚੱਲਿਆ ਤਾਂ ਫਿਰ ਸਾਨੂੰ ਉੱਥੇ ਹੀ ਬੈਠਣਾ ਪਵੇਗਾ, ਉੱਥੇ ਹੀ ਰਾਤਾਂ ਕੱਟਣੀਆਂ ਪੈਣਗੀਆਂ। ਪਹਿਲਾਂ ਹੀ ਮਨ ਜਿਹੜਾ ਕਿਸਾਨ ਬਣਾ ਕੇ ਘਰੋਂ ਨਿਕਲਦੇ ਨੇ। ਤਾਂ ਦਿੱਲੀ ਅੰਦੋਲਨ ਚੱਲਿਆ ਸੀ, ਤਾਂ ਉਸ ਅੰਦੋਲਨ ਨੇ ਵੀ ਕਾਫੀ ਚੀਜ਼ਾਂ ਕਿਸਾਨਾਂ ਨੂੰ ਸਿਖਾਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਸਬਰ ਦੇ ਵਿੱਚ ਰਹਿਣਾ, ਕਿਸ ਤਰੀਕੇ ਦੇ ਨਾਲ ਲੰਗਰ ਚਲਾਉਣੇ ਨੇ, ਕਿਸ ਤਰੀਕੇ ਦੇ ਨਾਲ ਕੜਕਦੀ ਠੰਡ ਜਾਂ ਫਿਰ ਗਰਮੀ ਦੀ ਰੁੱਤ ਦੇ ਵਿੱਚ ਰਹਿਣਾ, ਉਹ ਸਾਰੀਆਂ ਚੀਜ਼ਾਂ ਦਿੱਲੀ ਅੰਦੋਲਨ ਨੇ ਕਾਫੀ ਕੁਝ ਕਿਸਾਨਾਂ ਨੂੰ ਸਿਖਾਇਆ। ਤਾਂ ਉਸ ਅੰਦੋਲਨ ਤੋਂ ਬਾਅਦ ਕਿਸਾਨਾਂ ਦੇ ਹੌਸਲੇ ਵੀ ਬੁਲੰਦ ਹੋਏ ਨੇ ਕਿ ਅੰਦੋਲਨ ਅਸੀਂ ਜਿੱਤ ਸਕਦੇ ਹਾਂ, ਸਰਕਾਰ ਨੂੰ ਝੁਕਣਾ ਹੀ ਪੈਂਦਾ ਜੇਕਰ ਕਿਸਾਨਾਂ ਦੇ ਵਿੱਚ ਏਕਾ ਹੋਵੇ, ਜਥੇਬੰਦੀਆਂ ਦੇ ਵਿੱਚ ਏਕਾ ਹੋਵੇ। ਤਾਂ ਸਵੇਰ ਦੀਆਂ ਤਸਵੀਰਾਂ ਨੇ, ਤਾਂ ਗਾਜਰਾਂ ਕੱਟੀਆਂ ਜਾ ਰਹੀਆਂ ਨੇ, ਉਸ ਤੋਂ ਬਾਅਦ ਸਬਜ਼ੀ ਹੈ ਜਿਹੜੀ ਲੰਗਰ ਉਹ ਤਿਆਰ ਕੀਤਾ ਜਾਵੇਗਾ, ਜਿਸ ਤੋਂ ਬਾਅਦ ਫਿਰ ਕਿਸਾਨਾਂ ਨੂੰ ਵਰਤਾਇਆ ਜਾਵੇਗਾ। ਤਾਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤਾਂ ਇਸ ਸਮੇਂ ਅਸੀਂ ਨੌਜਵਾਨ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਬਾਈ ਜੀ, ਕਿੱਥੋਂ ਆਏ ਹੋ, ਕੀ ਨਾਮ,
ਭਾਮੇ ਕਲਾਂ, ਜ਼ਿਲ੍ਹਾ ਮਾਨਸਾ ਜੀ। ਸੋ
ਕਿੰਨੀ ਕੁ ਜ਼ਮੀਨ ਹੈ ਤੁਹਾਡੇ ਕੋਲ?
ਵੀਹ ਏਕੜ ਹੈ ਜੀ।
ਵੀਹ ਏਕੜ। ਤੇ ਜਿਸ ਤਰ੍ਹਾਂ ਅੰਦੋਲਨ ਲਗਾਤਾਰ ਚੱਲ ਰਿਹਾ, ਫਿਰ ਰੋਜ਼ ਸਬਜ਼ੀਆਂ ਲੈ ਕੇ ਆਉਂਦੇ ਹੋ ਮੰਡੀ ਦੇ ਵਿੱਚੋਂ ਜਾਂ ਫਿਰ ਕਿਸਾਨਾਂ ਦੇ ਵੱਲੋਂ ਭੇਜੀਆਂ ਜਾਂਦੀਆਂ ਨੇ
ਇਹ ਕਿਸਾਨਾਂ ਵੱਲੋਂ ਭੇਜੀਆਂ ਜਾਂਦੀਆਂ ਜੀ।
ਜਿਹੜੇ ਕਿਸਾਨ ਖੇਤੀ ਕਰਦੇ ਨੇ ਇਹਨਾਂ ਦੇ?
ਹਾਂ, ਖੇਤੀ ਕਰਦੇ ਜੀ।
ਘਰਾਂ ਦੇ ਵਿੱਚ ਵੀ ਸਬਜ਼ੀ ਕੱਟਦੇ ਜਾਂ ਫਿਰ ਅੰਦੋਲਨ ਦੇ ਵਿੱਚ ਹੀ ਇੱਥੇ ਆ ਕੇ?
ਅੰਦੋਲਨ 'ਚ ਹੀ ਕੱਟਦੇ ਜੀ, ਘਰੇ ਤਾਂ ਕਿਹੜੀ ਕੱਟਦੇ ਜੀ। ਹੈ ਪੂਰੀ ਹੈ ਜੀ, ਬਿਪਤਾ ਪਈ ਹੋਈ ਹੈ, ਹੁਣ ਸਾਰੀ ਮਜਬੂਰੀ ਹੈ ਚ ਕਰਨਾ ਪੈਂਦਾ ਜੀ ਸਾਰਾ ਕੁਝ।
ਬਿਲਕੁਲ। ਹੋਰ ਵੀ ਸਾਡੇ ਨਾਲ ਕਿਸਾਨ ਨੇ, ਗੱਲਬਾਤ ਕਰਦੇ ਆ। ਕਿੰਨੇ ਕੁ ਵਜੇ ਜਿਹੜੀ ਸਬਜ਼ੀ ਤਿਆਰ ਕਰਨ ਲੱਗ ਜਾਂਦੇ ਹੋ?
ਸਬਜ਼ੀ ਸਾਨੂੰ ਡੇਢ ਘੰਟਾ ਹੋ ਗਿਆ ਜੀ ਲੱਗਿਆ ਨੂੰ ਜੀ।
ਡੇਢ ਘੰਟਾ।
ਹਾਂਜੀ।
ਕਿੰਨੇ ਕੁ ਜਾਣੇ ਦਾ ਫਿਰ ਇਹ ਤਿਆਰ ਕਰ,
ਇਹ ਸ਼ਾਮ ਤੱਕ ਚੱਲੂਗਾ ਜੀ, ਜਿੰਨੀ ਸੰਗਤ ਆਏਗੀ।
ਜਿੰਨੀ ਮਰਜ਼ੀ ਹੈ?
ਹਾਂ, ਹੋਰ ਕੱਟੀ ਜਾਊ, ਹੋਰ ਬਣੀ ਜਾਊਗੀ।
ਜਾਂ ਫਿਰ ਦੁਬਾਰੇ ਬਣਾ ਲੈਣੇ ਜੇ ਵਿੱਚ ਦੀ?
ਹਾਂਜੀ ਹਾਂ ਜੀ, ਦੁਬਾਰੇ ਬਣ ਜਾਂਦੀ, ਜਦੋਂ ਥੋੜੀ ਰਹਿ ਜਾਏ ਦੁਬਾਰਾ ਤਿਆਰ ਕਰ ਲੈਂਦੇ ਜੀ। ਚੱਲਦਾ ਹੀ ਰਹਿੰਦਾ ਕੰਮ ਜੀ ਸ਼ਾਮ ਤੱਕ। ਕੁਛ ਲੰਗਰ ਬਾਹਰੋਂ ਆ ਜਾਂਦਾ ਤਿਆਰ ਹੋ ਕੇ ਵੀ, ਕੁਛ ਇੱਥੇ ਕੀਤਾ ਜਾਂਦਾ।
ਕੋਈ ਸਮਾਂ ਵੀ ਤੇ ਜਿਵੇਂ ਕੋਈ ਜਿਵੇਂ ਅੱਜ ਤੁਸੀਂ ਗਾਜਰਾਂ ਬਣਾ ਰਹੇ ਹੋ ਨਾ, ਜਾਂ ਫਿਰ ਰੋਜ਼ ਬਦਲਦੇ ਹੋ ਫਿਰ?
ਹਾਂ, ਜਿਹੜੀ ਤਾਜ਼ੀ ਸਬਜ਼ੀ ਆ ਗਈ ਉਹੀ ਬਣਾ ਦੇਣੀ ਜਿਹੜੀ ਸੰਗਤ ਦੇ ਜਾਂਦੀ ਹੈ। ਕਦੇ ਦਾਲ ਬਣ ਗਈ, ਕਦੇ ਸਬਜ਼ੀ ਬਣ ਗਈ।
ਇਹ ਫਿਰ ਤੁਹਾਡੇ ਜਥੇਬੰਦੀਆਂ ਦੇ ਜਿਹੜੇ ਕਿਸਾਨ ਨੇ ਉਹ ਦੇ ਕੇ ਜਾਂਦੇ, ਨੇੜਲੇ ਪਿੰਡਾਂ ਦੀ ਸੰਗਤ ਦੇ?
ਨਾ ਜੀ, ਪਿੰਡਾਂ ਵਾਲੀ ਸੰਗਤ ਦੇ ਜਾਂਦੀ ਜੀ, ਨੇੜੇ ਦੇ ਪਿੰਡ ਵਾਲੇ।
ਨੇੜਲੇ ਪਿੰਡ ਜਿਹੜੇ ਹੈਗੇ ਉਹ ਜਾਣੀ ਪੂਰਾ ਸਪੋਰਟ ਤੁਹਾਨੂੰ ਕਰ।
ਹਾਂਜੀ, ਪੂਰਾ ਪੂਰਾ ਸਹਿਯੋਗ ਦਿੰਦੇ ਜੀ ਸਾਰੇ ਪਾਸੇ ਦਾ, ਲੱਸੀ, ਦੁੱਧ, ਦਹੀਂ ਸਾਰਾ ਕੁਝ ਪਹੁੰਚਾਉਂਦੇ ਜੀ।
ਅੱਛਾ, ਨੇੜਲੇ ਜਿਹੜੇ ਪਿੰਡ ਨੇ, ਹਰਿਆਣੇ ਦੇ ਹੋਣ ਚਾਹੇ ਪੰਜਾਬ ਦੇ ਨੇ,
ਹਾਂਜੀ ਹਾਂਜੀ, ਜਿਹੜੇ ਨੇੜੇ ਆ ਉਹੀ।
ਲਗਾਤਾਰ ਦਸ ਮਹੀਨੇ ਤੋਂ ਦਿੰਦੇ ਆ ਰਹੇ ਨੇ ਫਿਰ ਉਹ
ਹਾਂਜੀ, ਰਾਸ਼ਨ ਉਵੇਂ ਹੀ ਆ ਰਿਹਾ ਜੀ, ਉਵੇਂ ਹੀ ਆ ਰਿਹਾ।
ਦਸ ਨੂੰ ਹੀ। ਨੌਜਵਾਨ ਵੀ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ? ਕਿੱਥੇ ਦੇ ਰਹਿਣ ਵਾਲੇ ਹੋ ਬਾਈ?
ਬੋਲ ਬਈ।
ਬੋਲੇ, ਕਿੱਥੇ ਦੇ ਰਹਿਣ ਵਾਲੇ ਹੋ?
ਮਾਨਸਾ ਦੇ ਵੀਰੇ।
ਮਾਨਸਾ ਦੇ, ਸਿੱਧੂ ਮੂਸੇਵਾਲੇ ਦੇ ਇਲਾਕੇ ਦੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਸਬਜ਼ੀਆਂ ਕੱਟ ਰਹੇ ਹੋ, ਲੰਗਰ ਤਿਆਰ ਕਰ ਰਹੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ?
ਕਿਵੇਂ ਜੀ?
ਕਿਸ ਤਰ੍ਹਾਂ ਦੇਖਦੇ ਹੋ ਅੰਦੋਲਨ ਲੰਬਾ ਚੱਲਦਾ ਜਾ ਰਿਹਾ, ਸਰਕਾਰ ਮੰਗਾਂ ਨਹੀਂ ਮੰਨ ਰਹੀ?
ਮੈਂ ਨਹੀਂ।
ਤਾਂ ਨੌਜਵਾਨ ਕਈ ਵਾਰ ਬੋਲਣ ਤੋਂ ਵੀ ਸੰਗਦੇ ਨੇ, ਉਸ ਨਾਲ ਉਹ ਅੱਗੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਸਬਜ਼ੀਆਂ ਵੀ ਕੱਟ ਰਹੇ ਹੋ ਨਾ, ਅੰਦੋਲਨ 'ਚ ਡਟੇ ਹੋਏ ਹੋ, ਲੰਗਰ ਤਿਆਰ ਕੀਤਾ ਜਾ ਰਿਹਾ।
ਸਬਜ਼ੀਆਂ ਕੱਟੀ ਜਾਂਦੇ, ਸਰਕਾਰਾਂ ਨੇ ਵਿਪਤਾ ਪਾਈਆਂ ਹੋਈਆਂ ਜੀ ਇਹ, ਤਾਂ ਕਿ ਮਜਬੂਰੀਆਂ ਦੇ ਵਿੱਚ ਬੈਠੇ ਆ ਇੱਥੇ, ਤਾਂ ਅੰਦੋਲਨ ਜਿੱਤ ਕੇ ਜਾਵਾਂਗੇ ਹਰ ਹਾਲਤ ਦੇ ਵਿੱਚ। ਜਿੱਥੇ ਕੋ ਤਾਂ ਨਹੀਂ, ਘਰੇ ਨਹੀਂ ਕੱਟਦੇ, ਘਰੇ ਤਾਂ ਮਾਈਆਂ ਹੀ ਕਰਦੀਆਂ ਸਾਡੀਆਂ ਜੀ, ਘਰੇ ਪਰਿਵਾਰ ਹੁੰਦਾ ਜੀ।
ਘਰੇ ਵੀ ਕਦੇ ਸਬਜ਼ੀ ਕੱਟਦੇ ਹੋ ਕਿ ਨਹੀਂ? ਅਤੇ ਮਜਬੂਰੀ ਆ ਨਾ ਤਾਂ।
ਹਾਂ, ਇੱਥੇ ਮਜਬੂ ਹਾਂ ਜੀ, ਮਜਬੂਰੀ ਆ, ਕੋਈ ਸ਼ੌਂਕ ਨਹੀਂ ਹੈਗਾ ਜੀ। ਸਰਕਾਰਾਂ ਨੇ ਬਿਠਾਇਆ ਬਾਰਡਰਾਂ ਦੇ ਉੱਪਰ, ਤਾਂ ਕਿ ਸਰਕਾਰਾਂ ਦੀ ਧੌਣ ਚ ਗੋਡਾ ਦੇ ਕੇ ਜਿੱਤ ਕੇ ਜਾਵਾਂਗੇ ਹਰ ਹਾਲਤ ਦੇ ਵਿੱਚ। ਇਹ ਨਹੀਂ ਹੈਗਾ ਵੀ ਕਿਸੇ ਕੋਲੋਂ ਡੋਲਦੇ ਨਹੀਂ ਹੈਗੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਿਲਕੁਲ। ਤਾਂ ਇਸ ਸਮੇਂ ਕਿਸਾਨ ਸਾਡੇ ਨਾਲ ਸੀ, ਤਾਂ ਇੱਕ ਹੋਰ ਕਿਸਾਨ ਸਾਡੇ ਨਾਲ ਨੇ। ਭਾਵੇਂ ਕਿ ਕੁਦਰਤ ਦੀ ਮਾਰ ਪਈ ਆ ਤਾਂ ਫਿਰ ਵੀ ਹੌਸਲੇ ਬੁਲੰਦ ਨੇ। ਇਹ ਕਿਸਾਨ ਵੀ ਬਹੁਤ ਲੰਮੇ ਸਮੇਂ ਤੋਂ ਜਿਹੜਾ ਉਹ ਡਟਿਆ ਹੋਇਆ। ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਸ ਅੰਦੋਲਨ ਦੇ ਵਿੱਚ?
ਅਸੀਂ ਜੀ ਤੇਰਾਂ ਤਰੀਕ ਤੇ ਪਹੁੰਚੇ ਹੋਏ ਆ ਬਈ, ਨੌਂ ਮਹੀਨੇ ਹੋ ਗਏ ਤਕਰੀਬਨ। ਤੇ ਉਦੋਂ ਦੇ ਆਪਣਾ ਇੱਥੇ ਹੀ ਆਪਣਾ ਮੋਰਚੇ ਲੱਗੇ ਵੇ ਨਾ, ਤੇ ਮੋਰਚੇ 'ਚ ਪਹੁੰਚੋ ਹਰੇਕ ਭੈਣ ਭਰਾ ਨੂੰ ਇਹੀ ਆ। ਮੇਰਾ ਨਾਂ ਇਕਬਾਲ ਸਿੰਘ, ਪਿੰਡ ਖੇਮੋਣਾ, ਜ਼ਿਲ੍ਹਾ ਬਠਿੰਡੇ ਤੋਂ ਆ ਬਾਈ। ਤੇ ਸਾਰੇ ਭੈਣ ਭਰਾਵਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ, ਭਰਾਵੋ ਬਹੁਤ ਸਾਰੀਆਂ ਗਰਮੀਆਂ ਇੱਥੇ ਸਿਆਲੀਆਂ, ਸਾਰੀਆਂ ਗਰਮੀਆਂ ਲੰਘੀਆਂ, ਸਿਆਲ ਦੂਜਾ ਸਿਆਲ ਆ ਗਿਆ।
ਤੇ ਅਸੀਂ ਤਾਂ ਇੱਕ ਗੱਲ ਮਿੱਥ ਕੇ ਬਹਿ ਗਏ ਹੁਣ ਵੀ ਜਾਂ ਤਾਂ ਜਿੱਤ ਕੇ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ, ਪਿੰਡ ਤਾਂ ਮੋੜਨਾ ਨਹੀਂ। ਹੁਣ ਪਿੰਡ ਜਾ ਕੇ ਕਿਹੜਾ ਮੂੰਹ ਦਿਖਾਵਾਂਗੇ ਵੀ ਆਹ ਗੱਲ ਬਣ ਗਈ। ਹੁਣ ਤਾਂ ਸਾਰੇ ਭਰਾਵਾਂ ਨੂੰ ਇਹੀ ਸੱਦਾ ਦੇਣਾ ਚਾਹੁੰਦੇ ਆ, ਭਰਾਵੋ ਆ ਜਾਓ, ਆਖਰੀ ਮੌਕਾ। ਐ ਨਹੀਂ ਇਹ ਗੱਲ ਵੀ ਇਕੱਲਾ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਊਗਾ, ਜਿੰਨੇ ਵੀ ਸਾਡੇ ਪੁਰਾਣੇ ਕਿਸਾਨ ਭਰਾ ਬੈਠੇ ਆ ਉਹ ਬੰਦੇ ਇਹ ਗੱਲ ਕਹਿੰਦੇ ਆ ਵੀ ਆਪਣਾ ਇੱਕੋ ਮਕਸਦ ਆ ਵੀ ਜਾਂ ਜਿੱਤ ਕੇ ਜਾਵਾਂਗੇ ਜਾਂ ਆਪਾਂ ਜਿਉਂਦੇ ਦਾ ਪਿੰਡ ਬਣਨਾ ਨਹੀਂਗਾ। ਸਾਰੇ ਭਰਾਵਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ, ਭੈਣ ਭਰਾ ਆਓ। ਤੇ ਜਿਹੜੇ ਮੇਰੇ ਭਰਾ ਪਹਿਲਾਂ ਆਂਦੇ ਸੀ ਨਾ ਵੀ ਕਿਸਾਨਾਂ ਦੇ ਪੁੱਤ ਮਰਵਾ ਤੇ ਤੇ ਆਪ ਆਗੂ ਬਾਹਰ ਰਹਿ ਗਏ, ਅੱਜ ਤਾਂ ਭਰਾਵੋ ਸੋਚ ਲਓ ਗੱਲਾਂ ਇਹ ਵੀ ਅੱਜ ਤਾਂ ਆਗੂ ਵਿਚਾਰਾ ਆਪ ਬੈਠਾ, ਉਹਦੇ ਵੇਖੋ ਵੀ ਮਹੀਨੇ ਵਾਂਗੂ ਹੋਣ ਵਾਲਾ, ਬਾਈ ਤੇਈ ਦਿਨ ਹੋ ਗਏ ਬੈਠੇ ਨੂੰ ਬਿਨਾਂ ਰੋਟੀ ਤੋਂ, ਤੇ ਆਪਾਂ ਜੇ ਇੱਕ ਦਿਨ ਵੀ ਛੱਡ ਦਈਏ ਤੇ ਹੱਥ ਉੱਠਣ ਦਾ ਗੱਲ ਨਹੀਂ ਰਹਿੰਦੇ। ਤੇ ਅੱਜ ਵੇਖੋ ਵੀ ਵਿਚਾਰੇ ਉਹਦੀ ਗੱਲਾਂ ਸੋਚੋ ਵੀ ਕੀ ਵੱਡਾ ਉਹਦੇ ਦਿਲ ਤੇ ਕਹਿਰ ਆ, ਬਹੁਤ ਵੱਡਾ ਨੱਥ ਵੇਖਿਆ ਨਹੀਂ ਜਾ ਸਕਦਾ ਵੀ ਇੰਨਾ ਕੀ ਰੋਣ ਆਈ ਜਾਂਦਾ ਸਾਨੂੰ ਤਾਂ ਵੀ ਯਾਰ ਆਪ ਕਿਸਾਨੇ ਵਾਰੀ ਬੰਦਾ ਮਰੀ ਜਾਂਦਾ ਤੇ ਬੰਦੇ ਯਾਰ ਇਹ ਦੋ ਦਿਨ ਵੀ ਨਹੀਂ ਬੰਦਾ ਕੱਢ ਸਕਦਾ ਘਰਾਂ ਦੇ ਦੇਣਾ ਆ ਸਕਦਾ ਯਾਰ। ਆਓ ਸਾਰੇ ਭੈਣ ਭਰਾ ਮਿੱਥ ਕੇ ਆਓ ਸਾਰੇ, ਹਫ਼ਤਾ ਤਾਂ ਲਾਓ ਯਾਰ, ਚੱਲ ਦੋ ਚਾਰ ਦਿਨ ਤਾਂ ਬੰਦਾ ਗੇੜਾ ਮਾਰੋ ਆਓ, ਆਹੀ ਆਣੇ ਆ ਭਰਾਵੋ, ਹਰੇਕ ਭੈਣ ਭਰਾ ਨੂੰ ਸੱਦਾ।
ਤੁਹਾਨੂੰ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਆ, ਔਖਾ ਨਹੀਂ ਲੱਗਦਾ ਇਸ ਹਨਾ? ਸਹੀ ਸਲਾਮਤ ਵਿਅਕਤੀ ਹੁੰਦਾ ਜਦੋਂ ਹਨਾ ਉਹ ਨਹਾ ਸਕਦਾ, ਪ੍ਰੋਪਰ ਕੱਪੜੇ ਪਾ ਸਕਦਾ, ਦਿੱਕਤ ਆਉਂਦੀ ਹੈ ਤੁਹਾਨੂੰ? ਲੱਗਦਾ ਔਖਾ ਲੱਗਦਾ?
ਜੀ ਗੱਲ ਸੁਣੋ ਜੀ, ਜਿਹਦੇ ਬੰਦੇ ਦੀ ਜ਼ਮੀਰ ਜਾਗਦੀ ਆ, ਕੁਛ ਵੀ ਔਖ ਸੌਖ ਨਹੀਂ ਵੇਖੀ ਜਾਂਦੀ। ਔਖੇ ਬਹੁਤ ਆ, ਕਿੱਥੇ ਘਰੇ ਸਭ ਕੁਝ ਪਿਆ ਨੂੰ ਮਿਲਦਾ, ਇੱਥੇ ਸਾਰਾ ਕੁਝ ਲੀੜੇ ਧੋਣੇ ਆ, ਆਪ ਧੋਣੇ ਆ, ਨਹਾਉਣਾ ਧੋਣਾ ਪਾਣੀ ਤੱਤੇ ਕਰਕੇ ਆਪ ਧੋਣੇ ਆ, ਨਹਾਉਣਾ ਧੋਣਾ ਸਾਰਾ ਕੁਛ, ਤੇ ਫਿਰ ਔਖਿਆਈ ਤਾਂ ਆਉਂਦੀ ਆ। ਔਖਿਆਈ ਨਾਲ ਜੇ ਆਪਣੀ ਜ਼ਮੀਰ ਜਾਗਦੀ ਆ, ਆਪਾਂ ਪੈਲੀਆਂ ਬਚਾਉਣੀਆਂ ਤਾਂ ਇੱਥੇ ਆਪਾਂ ਨੂੰ ਆਉਣਾ ਪਊਗਾ। ਤੇ ਜੇ ਆਹ ਆਪਾਂ ਸੰਘਰਸ਼ ਲੜ ਲਾਂਗੇ ਚੰਗੇ ਰਹਾਂਗੇ, ਨਹੀਂ ਤਾਂ ਫਿਰ ਭੁੱਖ ਨਾਲ ਮਰਾਂਗੇ ਬਈ। ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਦੱਸਾਂਗੇ ਗਾਂਹ ਜਾ ਕੇ ਆਪਾਂ ਬਈ ਆਹ ਗੱਲ ਹੋਈ ਆ।
ਬਿਲਕੁਲ। ਕਿਸਾਨ ਸਾਡੇ ਨਾਲ ਸੀ, ਭਾਵੇਂ ਕਿ ਕੁਦਰਤ ਦੀ ਮਾਰ ਪਈ ਆ ਤਾਂ ਹੌਸਲੇ ਹਲੇ ਵੀ ਬੁਲੰਦ ਨੇ। ਤੇ ਦੂਜੇ ਪਾਸੇ ਸਵੇਰ ਸਮੇਂ ਸਬਜ਼ੀਆਂ ਕੱਟੀਆਂ ਜਾ ਰਹੀਆਂ ਨੇ, ਫਿਰ ਲੰਗਰ ਤਿਆਰ ਕਰਕੇ ਕਿਸਾਨਾਂ ਦੇ ਵਿੱਚ ਵਰਤਾਇਆ ਜਾਵੇਗਾ ਜਿੰਨੇ ਵੀ ਕਿਸਾਨ ਇੱਥੇ ਪਹੁੰਚਣਗੇ। ਤਾਂ ਹੌਸਲੇ ਜ਼ਰੂਰ ਬੁਲੰਦ ਨੇ। ਤਾਂ ਸਰਕਾਰ ਅੱਗੇ ਵੀ ਫਰਿਆਦ ਇਹ ਕਿਸਾਨ ਲਗਾ ਰਹੇ ਨੇ ਕਿ ਹੁਣ ਤਾਂ ਸਾਨੂੰ ਬਹੁਤ ਸਮਾਂ ਹੋ ਗਿਆ, ਗਰਮੀ ਵੀ ਅਸੀਂ ਨੇ ਆਪਣੇ ਪਿੰਡੇ ਤੇ ਹੰਢਾ ਲਈ ਆ, ਠੰਡ ਵੀ ਆਪਣੇ ਪਿੰਡੇ ਤੇ ਹੰਢਾ ਲਈ ਆ, ਦੂਜੀ ਠੰਡ ਆ ਗਈ ਆ, ਤਾਂ ਅਜਿਹੇ ਦੇ ਵਿੱਚ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਪ੍ਰਵਾਨ ਕੀਤੀਆਂ ਜਾਣ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੂੜੀ, Rozana Spokesman ਟੀਵੀ, Khanauri border.